ਜੇ ਤੁਸੀਂ ਧਰਮਰਾਜ ਨੂੰ ਇੰਨੀ ਗੱਲ ਵੀ ਕਹਿ ਤੀਂ ਨਾ ਵੀ ਮੈਂ ਸਤ ਸੰਗ ਕਰਦਾ ਰਿਹਾ ਉਹ ਸਜ਼ਾ ਨਹੀਂ ਤੁਹਾਨੂੰ ਦੇ ਸਕਦਾ। ਵਾਹ ਸਵਰਗ ਤਾਂ ਭੇਜ ਦੇਗਾ। ਜੇ ਤੁਸੀਂ ਕਹੋਗੇ ਵੀ ਇਹਦਾ ਫਲ ਦੇ ਤੇ ਫਲ ਨਹੀਂ ਦੇ ਸਕਦਾ। ਦੇਖੋ ਬਾਰ ਬਾਰ ਮੈਂ ਤੁਹਾਨੂੰ ਕਹਿਣਾ ਵੀ ਰਾਹ ਤਾਂ ਦੋ ਨੇ। ਇੱਕ ਤਾਂ ਇਹ ਆ ਵੀ ਸੱਚੇ ਮਾਰਗ ਚੱਲਦੇ ਆ ਉਸ ਤਤ ਕਰੇ ਜਹਾਨ। ਇੱਕ ਤਾਂ ਇਹ ਮਾਰਗ ਹੈ ਬਾਬੇ ਨਾਨਕ ਦਾ। ਜਿਹਦੇ ਵਿੱਚ ਪਾਲਕੀ ਆਉਣੀ ਆਉਣੀ ਆ ਤੁਸੀਂ ਜੇ ਨਾਮ ਜਪਿਆ ਸਤ ਸੰਗ ਕੀਤਾ ਵਾਹਿਗੁਰੂ ਵਾਹਿਗੁਰੂ ਜਪਿਆ ਅچھے ਕਰਮ ਕੀਤੇ ਨੇ ਪਾਲਕੀਆਂ ਆਉਣਗੀਆਂ ਇੱਕ ਜਾਨ ਸੌਖੀ ਨਿਕਲ ਜਾਂਦੀ ਹੈ ਜਿਹੜੀ ਸਰੀਰ ਚੋਂ ਜਾਨ ਨਿਕਲਣੀ ਹੈ ਵੀ ਕੋਈ ਸੌਖੀ ਨਹੀਂ ਹੈ ਅچھے ਕਰਮ ਕੀਤੇ ਫਿਰ ਪਾਲਕੀਆਂ ਆਉਣਗੀਆਂ ਤੇ ਹੁਣ ਕਈਆਂ ਦਾ ਇਹ ਹੈ ਵੀ ਸਵਰਗ ਨਰਕ ਤਾਂ ਹੈ ਹੀ ਨਹੀਂ ਇੱਥੇ ਹੀ ਹੈ ਸਭ ਕੁਝ ਜੋ ਗੁਰਬਾਣੀ 'ਚ ਲਿਖਿਆ ਉਹ ਸੱਤ ਹੈ ਵਾਹਿ ਹੈ ਰੈਰਾ ਸਾਹਿਬ 'ਚ ਆਪਾਂ ਪੜਦੇ ਆਂ ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤੇ ਅੰਦਰ ਨਾਲੇ ਵਾਹਿਗੁਰੂ ਵਾਹਿ ਨਹੀਂ ਗੱਲ ਵੀ ਇੰਦਰ ਸਵਰਗਾਂ ਦੇ ਵਿੱਚ ਹੈ ਉਹ ਕਿਹੜੇ ਸਵਰਗ ਦੀ ਗੱਲ ਕੀਤੀ ਹੈ ਮਹਾਰਾਜ ਨੇ ਗਾਵਨ ਤੁਧਨੋ ਈ ਸਰਵਰਮਾ ਦੇ ਵੀ ਸੋਹਣ ਤੇਰੇ ਸਦਾ ਸਵਾਰੇ ਇੰਦਰ ਦੀ ਵੀ ਗੱਲ ਆਈ ਐ ਸਵਰਗ ਦੀ ਗੱਲ ਆਈ ਐ ਫਿਰ ਧਰਮ ਰਾਜੇ ਦੀ ਗੱਲ ਆਈ ਐ ਮਹਾਰਾਜ ਨੇ ਕਿਹਾ ਵੀ ਧਰਮ ਰਾਜਾ ਬਿਠਾਇਆ ਮਹਾਰਾਜ ਕਹਿੰਦੇ ਵੀ ਧਰਮ ਰਾਜਾ ਬਿਠਾਇਆ ਉਹਨੇ ਹਿਸਾਬ ਕਰਨਾ ਪੂਰਾ ਤੂੰ ਮੁੱਕਰ ਨਹੀਂ ਸਕਦਾ ਵੀ ਮੈਂ ਇਹ ਕੰਮ ਕੀਤਾ ਨਹੀਂ ਕੱਲਹੀ ਵਿਚਾਰ ਚੱਲੀ ਸੀ ਕਹਿੰਦੇ ਜੀ ਐਵੇਂ ਗੱਲਾਂ ਕਰਦੇ ਸਵਰਗ ਨਰਕ ਕੋਈ ਨਹੀਂ ਇੱਥੇ ਹੀ ਹੈ ਸਭ ਕੁਝ ਮੈਂ ਕਹਿੰਦਾ ਜਿੰਨਾ ਮਰਜੀ ਮਨ ਨੂੰ ਤੁਸੀਂ ਹੌਸਲੇ ਦੇਈ ਜਾਓ ਵੀ ਇੱਥੇ ਹੀ ਹੈ ਪਰ ਕਬੀਰ ਸਾਹਿਬ ਨੇ ਕਿਹਾ ਵੀ ਆ ਕੇ ਪਹਿਲਾਂ ਕੇਸਾਉਂ ਤੋਂ ਹੀ ਫੜਨਾ ਉਹਨਾਂ ਨੇ